ਲੱਗਿਆ ਹੋਇਆ, ਕੋਈ ਗੱਲ ਨਹੀਂ, ਡਿਗਰੀਆਂ ਦਿਖਾਓ ਮੈਨੂੰ, ਉਹਨਾਂ ਕੋ ਪੇਪਰ ਦਿਓ ਤੇ ਲਾਉਂਦੇ ਆ ਤੁਹਾਡੇ ਕੋਲੇ, ਤੁਹਾਡੇ ਹੱਕ 'ਚ ਹੀ ਫੈਸਲੇ ਲਵਾਂਗੇ। ਤੇ ਇਹਨਾਂ ਮਾਵਾਂ ਨੂੰ ਫਿਕਰ ਇਹ ਹੈ ਵੀ ਚਲ ਸਾਡੀ ਤਾਂ ਲੰਘ ਗਈ, ਅੱਧ ਪਚੱਧ ਰਹਿ ਗਈ, ਘੱਟੋ ਘੱਟ ਅਸੀਂ ਅੱਖਾਂ ਦੇ ਸਾਹਮਣੇ ਸਾਡੇ ਘਰ ਨੂੰ, ਸਾਡੀ ਕਬੀਲਦਾਰੀ ਨੂੰ ਲੀਹ ਤੇ ਚੜ੍ਹਦਾ ਤਾਂ ਦੇਖ ਜਾਈਏ। ਆਹ ਦੁੱਖ ਹੈ, ਆਹ ਦੁੱਖ ਹੈ ਬਸ। ਇੰਨੂ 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 ਪਤਾ ਤੁਹਾਨੂੰ ਇੰਨੂ ਕੀ ਹੁੰਦਾ? ਇੰਨੂ ਜਦੋਂ ਆਪਾਂ ਟੋਕਰਾ ਚੱਕਦੇ ਆ ਨਾ, ਜਿਹੜਾ ਥੱਲੇ ਕੱਪੜਾ ਹੁੰਦਾ ਗੋਲ ਜਿਹਾ, ਉਹਨੂੰ ਇੰਨੂ ਕਹਿੰਦੇ ਆ। ਇੰਨੂ ਧਰ ਧਰ ਕੇ ਨਾ ਇੱਥੋਂ ਬਾਲ ਉੱਡ ਗਏ। ਤੜਕੇ ਗੋਹੇ ਵਾਲਾ ਟੋਕਰਾ, ਦੁਪਹਿਰੇ ਚਰੀ ਚਰੀ ਦੀ ਪੰਡ, ਆਥਣੇ ਲੱਕੜਾਂ, ਇੰਨੂ ਹੀ ਰਹਿੰਦਾ ਸਿਰ ਤੇ। ਮਤਲਬ ਇੱਥੋਂ ਬਾਲ ਉੱਡ ਗਏ। ਮੈਨੂੰ ਦਿਖਾਏ ਇੱਕ ਮਾਂ ਨੇ, ਕਹਿੰਦੀ ਪੁੱਤ ਦੇਖੀ ਆ ਇੰਨੂ ਨੇ ਦਾਗ ਪਾਏ ਹੋਏ ਨੇ, ਇੰਨੂਆਂ ਕਰਕੇ ਸਾਰੀ ਉਮਰ ਇੰਨੂ ਹੀ ਨਹੀਂ ਲਿਆ ਜੀ। ਕਦੋਂ ਤਰੱਕੀ ਕਰਾਂਗੇ ਯਾਰ, ਕਦੋਂ ਕਰਾਂਗੇ? ਆ ਹੁਣੀ ਪੰਦਰਾਂ ਅਗਸਤ ਲੰਘ ਕੇ ਹਟੀ ਹੈ, ਉਨਾਸੀਵਾਂ ਕਹਿੰਦੇ ਜਨ ਆਇਆ ਸੀਗਾ ਆਪਣਾ ਆਜ਼ਾਦੀ ਦਾ ਦਿਨ। ਆਜ਼ਾਦੀ ਆ ਗਈ? ਕਿੱਥੇ ਆ ਗਈ ਆਜ਼ਾਦੀ ਯਾਰ? ਆਜ਼ਾਦੀ ਕਿੱਥੇ ਆ ਗਈ? ਤੇਈ ਤੇਈ ਸਾਲ ਦੀ ਉਮਰ 'ਚ ਭਗਤ ਸਿੰਘ ਹੋਰੀ ਸ਼ਹੀਦ ਹੋ ਗਏ, ਆਜ਼ਾਦੀ ਕਿੱਥੇ ਹੈ? ਆਜ਼ਾਦੀ ਉੱਦੇ ਮੰਨਾਂਗੇ ਜਿੱਦੇ ਕਚਹਿਰੀਆਂ 'ਚ ਬਿਨਾਂ ਪੈਸਿਆਂ ਤੋਂ ਲੋਕਾਂ ਦੇ ਕੰਮ ਹੋਣ ਲੱਗ ਗਏ। ਆਜ਼ਾਦੀ ਉੱਦੇ ਮੰਨਾਂਗੇ ਜਿੱਦੇ ਸਰਕਾਰੀ ਸਕੂਲਾਂ 'ਚ ਪੜ੍ਹ ਕੇ ਬੱਚੇ ਵੱਡੇ ਅਫਸਰ ਬਣਨ ਲੱਗ ਗਏ। ਆਜ਼ਾਦੀ ਉੱਦੇ ਮੰਨਾਂਗੇ ਜਿੱਦੇ ਥਾਣਿਆਂ ਦੇ ਵਿੱਚ ਗਰੀਬ ਦੀ ਰਿਪੋਰਟ ਬਿਨਾਂ ਕਿਸੇ ਸਿਫਾਰਿਸ਼ ਤੋਂ ਲਿਖੀ ਜਾਣ ਲੱਗ ਗਈ। ਆਜ਼ਾਦੀ ਉੱਦੇ ਮੰਨਾਂਗੇ। ਕਾਹਦੀ ਆਜ਼ਾਦੀ ਹੈ ਆਜ਼ਾਦੀ? ਹੁਣ ਦੇਖੋ, ਲੈ ਅੱਜ ਅਨਾਉਂਸ ਕਰ ਦਿੰਨੇ ਆ ਵੀ ਇੰਗਲੈਂਡ ਨੇ ਵੀਜ਼ੇ ਖੋਲਤੇ, ਸਣੇ ਬੁੜੀਆਂ ਦੇ ਪਾਸਪੋਰਟ ਫੜਾ ਦੋਗੇ ਵੀ ਕੱਢੋ ਯਾਰ ਇੱਥੋਂ, ਕੱਢੋ ਯਾਰ ਕਿਰਾਂ ਕੱਢੋ ਯਾਰ ਇੱਥੋਂ, ਲਵਾਓ ਸਾਡਾ ਵੀਜ਼ਾ। ਤੇ ਇੰਗਲੈਂਡ ਵਾਲਿਆਂ ਨੂੰ ਕੱਢਣ ਲਈ ਮਰੀ ਗਏ ਆ ਪਹਿਲਾਂ। ਫਿਰ ਜੇ ਇੰਨੇ ਚੰਗੇ ਸੀ ਉਹ, ਹੁਣ ਚਾਲੀ ਚਾਲੀ ਲੱਖ ਦੇ ਕੇ ਜਾਂਦੇ ਆ ਤੇ ਉਹਨਾਂ ਨੂੰ ਇੱਥੇ ਰੱਖ ਲੈਂਦੇ, ਫਿਰ ਭਗਤ ਸਿੰਘ ਹੋਰੀ ਵੀ ਨੱਬੇ ਨੱਬੇ ਸਾਲ ਦੀ ਜ਼ਿੰਦਗੀ ਜਿਉ ਲੈਂਦੇ ਜੀ। ਉਹ ਕਿਉਂ ਹੀਰੇ ਅਸੀਂ ਸ਼ਹੀਦ ਕਰਾ ਲਏ ਫਿਰ ਆਪਦੇ? ਦੁਨੀਆ ਚੰਦ ਤੇ ਚੜ ਗਈ, ਉਹ ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਸਾਥੋਂ ਸੀਵਰੇਜ ਦੇ ਢੱਕਣ ਨਹੀਂ ਪੂਰੇ ਹੋ ਰਹੇ, ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ ਜੀ, ਟੋਬਾ ਠੀਕ ਕਰ ਦੋ, ਇੱਥੇ ਹੀ ਖੜੇ ਆ ਹਜੇ ਤੱਕ। ਉਹ ਕੋਈ ਸਕੂਲ ਬਣਾ ਆ ਹੁਣ, ਉਹ ਕੀ ਇਹਦਾ ਨਾਮ, ਅਕਾਲੀ, ਹੁਣ ਤਾਂ ਅਕਾਲੀ ਦਲ ਵੀ ਦੋ ਬਣ ਗਏ ਨਾ, ਹੁਣ ਮੈਂ ਉਹਨੂੰ ਕਿਹੜਾ ਧੜਾ ਕਹਾਂ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ। Sukhbir Badal ਕਹਿੰਦਾ ਜਦੋਂ ਮੈਂ ਜਾਨਾ ਮੈਂ ਜਿੱਧਰ ਦੇਖਦਾ ਸਾਰੇ ਕੰਮ ਬਾਦਲ ਸਾਹਿਬ ਨੇ ਕਰਾਏ ਹੋਏ ਨੇ। ਫਿਰ ਵੋਟਾਂ ਕਿਉਂ ਨਹੀਂ ਪਾਈਆਂ ਵੀ ਲੋਕਾਂ ਨੇ? ਇਹ ਨਹੀਂ ਦੇਖਦਾ ਵੀ ਸਾਰੀ ਲੁੱਟ ਹੀ ਬਾਦਲ ਸਾਹਿਬ ਨੇ ਕੀਤੀ ਹੋਈ ਹੈ। ਜਦੋਂ ਬਰਗਾੜੀ ਵਿੱਚ ਦੀ ਲੰਘਦਾ ਹੋਊ, ਉਦੋਂ ਕੀ ਦੇਖਦਾ ਹੋਊਗਾ? ਇਹ ਕੰਮ ਵੀ ਬਾਦਲ ਸਾਹਿਬ ਨੇ ਕਰਾਇਆ ਵੀ ਉੱਥੇ ਬੇਅਦਬੀ ਹੋਈ ਹੈ। ਜਦੋਂ ਚਿੱਟੇ ਨਾਲ ਜਵਾਕ ਸਰਿੰਜਾਂ ਲਾਉਂਦਾ ਦੇਖਦਾ ਹੋਊਗਾ, ਉਦੋਂ ਵੀ ਦੇਖਦਾ ਹੋਊਗਾ ਮੇਰੇ ਸਾਲੇ ਨੇ ਕੀਤਾ ਇਹ ਕੰਮ। ਉਹ ਨਹੀਂ, ਮੰਡੀਆਂ ਬਾਦਲ ਸਾਹਿਬ ਨੇ ਬਣਾਈਆਂ, ਜਿੱਧਰ ਮਰਜ਼ੀ ਚੱਲ ਜਾਓ ਬਾਦਲ ਸਾਹਿਬ। ਓ ਯਾਰ ਭਰਾ ਬਸ ਕਰ, ਬੜੀ ਮੁਸ਼ਕਲ ਨਾਲ ਤੁਹਾਡੇ ਤੋਂ ਖਹਿੜਾ ਛਡਾਇਆ ਲੋਕਾਂ ਨੇ, ਬਸ ਕਰ ਯਾਰ। ਉਹਨੂੰ ਆਪ ਨੂੰ ਨਹੀਂ ਪਤਾ ਲੱਗਦਾ ਮੈਂ ਕਹਿ ਕਹਿ ਕੀ ਗਿਆ। ਕਈ ਵਾਰੀ ਐਂ ਕਹਿ ਜਾਂਦਾ ਉਹ, ਪੰਜਾਬ 'ਚ ਨਸ਼ਾ ਅਕਾਲੀ ਦਲ ਲੈ ਕੇ ਆਇਆ ਹੈ। ਉਹ ਨਹੀਂ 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 ਨਹੀਂ, ਕਾਂਗਰਸ ਲੈ ਕੇ ਆਈ ਹੈ। ਉਹ ਜਦੋਂ ਤੱਕ ਕਾਂਗਰਸ ਕਹਿੰਦਾ, ਉਹ ਮਗਰ ਜਿਹੜੇ ਖੜੇ ਹੁੰਦੇ ਨੇ ਉਹਦੇ ਚੇਲੇ ਚਪਟੇ ਜਿਹੇ, ਉਹ ਇੰਨੇ ਚ ਜੈਕਾਰਾ ਛੱਡ ਦਿੰਦੇ ਨੇ, ਬੋਲੇ ਸੋ ਨਿਹਾਲ। ਚਲੋ ਜੀ, ਆਹ ਤਾਂ ਉਹਨਾਂ ਦੀ ਹਾਲਤ ਹੋਈ ਪਈ ਹੈ ਯਾਰ, ਭਮੱਤਰੇ ਪਏ ਨੇ ਉਹ, ਇੱਕ ਦੂਜੇ ਦੇ ਵਿੱਚ ਵੱਜਦੇ ਫਿਰਦੇ ਨੇ। ਸੋ ਇਸ ਕਰਕੇ ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ, ਮੈਂ ਕਹਿ ਮੈਂ ਨਹੀਂ ਕਹਿੰਦਾ, ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਤੱਕੜੀ ਨੂੰ, ਤੁਸੀਂ ਬਹੁਤ ਵੋਟਾਂ ਪਾਈਆਂ ਹੋਣੀਆਂ ਪੰਜੇ ਨੂੰ। ਤੁਹਾਡਾ ਕਸੂਰ ਨਹੀਂ ਹੈਗਾ ਇਹ 'ਚ ਕੋਈ। ਪਾਰਟੀ ਦੋ ਸੀ, ਜਾਂ ਇਹਨੂੰ ਜਾਂ ਉਹਨੂੰ, ਕਰੀਏ ਕੀ ਫਿਰ, ਜਾਈਏ ਕਿੱਥੇ? ਜਾਂ ਨਹੀਂ ਪਾਉਂਦੇ ਫਿਰ ਹੋਰ ਕੀ ਕਰੋਗੇ? ਨਹੀਂ ਪਾਉਂਦੇ ਫਿਰ ਵੀ ਜਿੱਤ ਜੂ ਕੋਈ। ਜੋ ਤੀਜਾ ਆਇਆ ਤਾਂ ਤੁਹਾਨੂੰ ਥੋੜਾ ਜਿਹਾ ਲੱਗਿਆ ਯਾਰ ਥੋੜਾ ਚੈੱਕ ਕਰਕੇ ਦੇਖੀਏ ਇਹਨਾਂ ਨੂੰ ਵੀ, ਤਾਂ ਹੁਣ ਤੁਹਾਨੂੰ ਲੱਗਦਾ ਫਰਕ ਵੀ ਹਾਂ ਅੱਗੇ ਨਾਲੋਂ ਫਰਕ ਹੈ ਬਈ। ਹੁਣ ਜੇ ਦੋ ਡਾਕਟਰ ਆਪਾਂ ਆਪਣੇ ਬਿਮਾਰ ਹੋ ਜੇ ਕੋਈ ਸ਼ਰੀਕੇ 'ਚ, ਭਾਈਚਾਰੇ 'ਚ, ਆਪਾਂ ਪਤਾ ਲੈਣ ਜਾਂਦੇ ਆ, ਕਿਵੇਂ ਹੈ ਬਈ ਮੁੰਡਾ ਠੀਕ ਹੈ? ਪੀਜੀਆਈ ਵਾਲੇ ਕਹਿੰਦੇ ਵੀ ਦੇਖਾਂਗੇ ਦੋ ਤਿੰਨ ਦਿਨ, ਜੇ ਤਾਂ ਹੋ ਗਿਆ ਠੀਕ ਠੀਕ ਹੈ, ਨਹੀਂ ਤਾਂ ਫਿਰ ਦਿੱਲੀ ਕਹਿੰਦੇ ਵੀ ਉੱਥੇ ਭੇਜਾਂਗੇ। ਆਪਾਂ ਕਹਿੰਦੇ ਚੱਲ ਭਾਈ ਦਿੱਲੀ ਦੀ ਲੋੜ ਨਾ ਪਵੇ, ਇੱਥੇ ਠੀਕ ਹੋ ਜੇ ਪਰਮਾਤਮਾ ਕਰੇ, ਚਲੋ ਵਧੀਆ। ਤੇ ਆਪਾਂ ਨਾਲ ਇੱਕ ਸਲਾਹ ਦੇ ਆਉਨੇ ਆ, ਆ ਬੇਲਾ ਪਿੰਡ ਹੈ ਨਾਲ ਹੀ, ਉੱਥੇ ਦਾ ਇੱਕ ਸਿਆਣਾ ਹੈ, ਉਹ ਝਾੜਾ ਕਰਦਾ, ਉਹ ਥੌਲਾ, ਸਾਡੇ ਥੌਲਾ ਕਹਿ ਦਿੰਦੇ ਉਹਨੂੰ, ਤੁਹਾਡੇ ਕੀ ਕਹਿੰਦੇ ਹੋ ਜਿਹੜਾ ਝਾੜਾ, ਵੀ ਝਾੜਾ ਕਰਦਾ ਭਾਈ, ਉਹ ਤੋਂ ਝਾੜਾ ਕਰਾ ਕੇ ਦੇਖ ਲਓ, ਉਹਦੇ ਝਾੜੇ ਨਾਲ ਵੀ ਦੋ ਤਿੰਨ ਠੀਕ ਹੋ ਗਏ, ਬਲਦੇਵ ਬਲਦੇਵ ਦਾ ਪੋਤਾ, ਗੁਰਨਾਮ ਦਾ ਭਾਣਜਾ, ਹਨਾ, ਵੀ ਉਹਦੇ ਝਾੜੇ ਨਾਲ ਵੀ ਠੀਕ ਹੋ ਗਏ।
ਉਹ ਜਿਹੜਾ ਘਰ ਹੁਣ ਗਰੀਬ ਵਿਚਾਰਾ ਬਿਮਾਰੀ ਦਾ ਸ਼ਿਕਾਰ ਹੈ, ਉਹ ਕਹਿੰਦੇ ਵੀ ਕਿਤੇ ਯਾਰ ਜਿੱਥੇ ਇੰਨੇ ਪੈਸੇ ਡਾਕਟਰਾਂ ਦੇ ਪੱਟ ਤੇ, ਕਿਤੇ ਬੇਲੇ ਵਾਲੇ ਸਿਆਣੇ ਵਾਲਾ ਕਿਤੇ ਉਹੀ ਮਨ 'ਚ ਵਹਿਮ ਹੀ ਨਾ ਰਹਿ ਜੇ ਓਏ, ਵੀ
ਕਰਾ ਲੈਂਦੇ ਆ ਇਹ ਵੀ।
ਉੱਥੇ ਚਲੇ ਜਾਂਦੇ ਨੇ, ਝਾੜਾ ਕਰਾ ਲੈਂਦੇ ਨੇ। ਆਹੀ ਗੱਲ ਮੈਂ ਕਹਿਣਾ, ਪੰਜਾਬ ਨਾਲ ਵੀ ਇਹੀ ਹੋਈ ਹੈ। ਦੋ ਡਾਕਟਰ ਇਲਾਜ ਕਰਦੇ ਰਹੇ ਹੁਣ ਤੱਕ, ਪੰਜ ਸਾਲ ਅਕਾਲੀ ਡਾਕਟਰ, ਪੰਜ ਸਾਲ ਕਾਂਗਰਸੀ ਡਾਕਟਰ, ਫੇਰ ਫੇਰ ਅਕਾਲੀ ਡਾਕਟਰ, ਫੇਰ ਫੇਰ ਕਾਂਗਰਸੀ ਡਾਕਟਰ।
ਮੈਂ ਹੁਣ ਤੁਹਾਨੂੰ ਇਹੀ ਕਹਿਣਾ,
ਹੁਣ ਝਾੜਾ ਜਿਹੜਾ ਕਰਾਇਆ ਨਾ ਇੱਥੇ ਹੀ ਰੱਖ ਲਿਓ। ਝਾੜਾ ਠੀਕ ਬਹਿ ਗਿਆ ਆਪਾਂ ਨੂੰ, ਸਕੂਲ ਵਧੀਆ ਬਣੀ ਜਾਂਦੇ ਨੇ, ਹਸਪਤਾਲ ਵਧੀਆ ਬਣ ਜਾਂਦੇ ਨੇ। ਇਹਦੇ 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 ਵਰਗੀ ਕਿਹੜੀ ਮੌਜ ਹੈ? ਕੀ ਪਤਾ ਕਿਹੜਾ ਝਾੜਾ ਠੀਕ ਪੈ ਜੇ।